ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਚੇਤ ਮਹੀਨੇ ਦੀ ਸੰਗਰਾਂਦ ਤੋਂ ਪਹਿਲਾਂ ਪਹਿਲਾਂ ਬਿਨਾਂ ਨਾਗਾ ਪਾਇਆਂ ਇਹ ਨੌ ਕੰਮ ਜੇਕਰ ਤੁਸੀਂ ਕਰ ਲੈਂਦੇ ਹੋ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਹਰ ਦੁੱਖ ਦੂਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਉੱਪਰ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਜੇਕਰ ਤੁਹਾਡੇ ਕੋਲ ਪਹੁੰਚ ਚੁੱਕੀ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਹਮੇਸ਼ਾ ਖਤਰਨਾਕ ਹੁੰਦੀ ਹੈ ਤੇ ਵੀਡੀਓ ਦੀ ਜਾਣਕਾਰੀ ਤੁਹਾਡੇ ਬਹੁਤ ਹੀ ਕੰਮ ਆਵੇਗੀ। ਕਿਉਂਕਿ ਸਾਧ ਸੰਗਤ ਜੀ, ਜਦੋਂ ਵੀ ਅਸੀਂ ਕੋਈ ਵੀਡੀਓ ਬਣਾਉਂਦੇ ਹਾਂ ਤਾਂ ਬਣਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦੀ ਜੋ ਵੀ ਨਿਰਾਸ਼ਾ ਹੈ, ਨੈਗੇਟਿਵਿਟੀ ਹੈ, ਉਹ ਦੂਰ ਹੋ ਜਾਵੇਗੀ, ਸਾਡਾ ਜੀਵਨ ਚੜ੍ਹਦੀ ਕਲਾ ਵਾਲਾ ਬਣ ਜਾਵੇਗਾ। ਜੋ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ, ਚਿੰਤਾਵਾਂ ਤੇ ਮੁਸ਼ਕਿਲਾਂ ਦੇ ਨਾਲ ਅਸੀਂ ਪੂਰਾ ਹੀ ਡਟ ਕੇ ਨਜਿੱਠ ਸਕਦੇ ਹਾਂ, ਉਹਨਾਂ ਮੁਸ਼ਕਿਲਾਂ ਪਰੇਸ਼ਾਨੀਆਂ ਦਾ ਅਸੀਂ ਹੱਲ ਕਰ ਸਕਦੇ ਹਾਂ, ਉਹਨਾਂ ਮੁਸ਼ਕਿਲਾਂ ਤੋਂ ਬਿਲਕੁਲ ਹੀ ਦੂਰ ਹੋ ਜਾਵਾਂਗੇ। ਕਿਉਂਕਿ ਸਾਧ ਸੰਗਤ ਜੀ, ਜੋ ਆਪਾਂ ਨੂੰ ਇਹ ਸੋਹਣਾ ਜੀਵਨ ਮਿਲਿਆ ਹੈ, ਮਨੁੱਖੀ ਜਾਮਾ ਮਿਲਿਆ ਹੈ, ਇਹ ਮੰਨ ਲਓ ਕਿ ਇੱਕ ਕਿਤਾਬ ਵਾਂਗ ਹੈ ਜਿਹਦੇ ਹਰ ਪੰਨੇ ਦੇ ਉੱਤੇ ਕੋਈ ਨਾ ਕੋਈ ਨਵਾਂ ਸਵਾਲ, ਕੋਈ ਨਾ ਕੋਈ ਨਵਾਂ ਪਰਚਾ ਸਾਨੂੰ ਪਰਮਾਤਮਾ ਜੀ ਜ਼ਰੂਰ ਪਾ ਦਿੰਦੇ ਹਨ, ਜਿਸ ਦੇ ਵਿੱਚੋਂ ਅਸੀਂ ਪਾਸ ਹੋਣਾ ਹੁੰਦਾ ਹੈ। ਭਾਵ ਕਿ ਹਰ ਦਿਨ ਸਾਡੇ ਲਈ ਕੋਈ ਨਾ ਕੋਈ ਨਵੀਂ ਚੁਣੌਤੀ ਹੀ ਆਉਂਦੀ ਹੈ, ਕਿਉਂਕਿ ਚੱਲਦੇ ਵਸਦੇ ਜੀਵਨ ਦੇ ਵਿੱਚ ਇਹ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਹੀ ਰਹਿੰਦੀਆਂ ਹਨ। ਬਚਪਨ ਤੋਂ ਹੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇਹ ਮੁਸ਼ਕਿਲਾਂ, ਚੁਣੌਤੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਹੁਣ ਬੱਚਿਆਂ ਨੂੰ ਹੀ ਪੁੱਛ ਕੇ ਵੇਖ ਲਓ, ਭਾਵੇਂ ਬੱਚੇ ਆਪਣੀ ਜਗ੍ਹਾ ਤੇ ਕਹਿ ਦਿੰਦੇ ਹਨ ਕਿ ਸਾਨੂੰ ਬਹੁਤ ਚਿੰਤਾ ਹੈ, ਉਹਨਾਂ ਨੂੰ ਆਪਣੀ ਪੜ੍ਹਾਈ ਦੀ ਚਿੰਤਾ, ਜਦੋਂ ਥੋੜ੍ਹੇ ਜਿਹੇ ਵੱਡੇ ਹੋ ਜਾਣਗੇ ਫਿਰ ਨੌਕਰੀ ਦੀ ਚਿੰਤਾ। ਇਸੇ ਤਰ੍ਹਾਂ ਹੀ ਜਿਵੇਂ ਜਿਵੇਂ ਜੀਵਨ ਅੱਗੇ ਵੱਧਦਾ ਹੈ, ਹਰ ਮਨੁੱਖ ਦੀ ਜ਼ਿੰਦਗੀ ਦੀਆਂ ਆਪੋ ਆਪਣੀਆਂ ਹੀ ਸਮੱਸਿਆਵਾਂ ਉਸਨੂੰ ਆਣ ਘੇਰ ਲੈਂਦੀਆਂ ਹਨ। ਕਿਸੇ ਨੂੰ ਪੈਸੇ ਦੀ ਚਿੰਤਾ, ਕਿਸੇ ਨੂੰ ਬੱਚਿਆਂ ਦੀ ਪੜ੍ਹਾਈ ਦੀ ਚਿੰਤਾ, ਕਿਸੇ ਨੂੰ ਰਿਸ਼ਤੇ ਦੀ ਚਿੰਤਾ, ਕੋਈ ਨਾ ਕੋਈ ਪਰੇਸ਼ਾਨੀ ਜੀਵਨ ਵਿੱਚ ਚੱਲਦੀ ਹੀ ਰਹਿੰਦੀ ਹੈ। ਇਹ ਸਭ ਕੁਝ ਇੱਦਾਂ ਹੀ ਚੱਲਦਾ ਰਹਿਣਾ ਹੈ, ਕਿਉਂਕਿ ਸਾਧ ਸੰਗਤ ਜੀ, ਚੱਲਦੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਆਉਂਦੇ ਜਾਂਦੇ ਰਹਿੰਦੇ ਹਨ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਇਸ ਲਈ ਆਪਾਂ ਆਪਣੇ ਆਪ ਨੂੰ ਇੱਦਾਂ ਦਾ ਬਣਾਉਣਾ ਹੈ, ਇਸ ਤਰੀਕੇ ਦੇ ਨਾਲ ਤਿਆਰ ਕਰਨਾ ਹੈ ਕਿ ਸਾਡੀ ਜ਼ਿੰਦਗੀ 'ਚ ਕੋਈ ਵੀ ਮੁਸ਼ਕਿਲ ਦੀ ਘੜੀ ਜੇਕਰ ਹੋਵੇ, ਸਾਡੀ ਜ਼ਿੰਦਗੀ ਦੇ ਵਿੱਚ ਜੇਕਰ ਕੋਈ ਅਚਾਨਕ ਚੁਣੌਤੀ ਆ ਜਾਵੇ, ਅਸੀਂ ਉਸ ਮੁਸ਼ਕਿਲ ਦਾ ਸਾਹਮਣਾ ਡਟ ਕੇ ਕਰ ਸਕੀਏ।
ਕੋਈ ਵੀ ਦੁੱਖ, ਰੋਗ, ਪਰੇਸ਼ਾਨੀ, ਚਿੰਤਾ ਸਾਨੂੰ ਨਿਰਾਸ਼ ਨਾ ਕਰ ਪਾਵੇ, ਸਾਡੀ ਹਿੰਮਤ, ਸਾਡੇ ਹੌਸਲੇ ਨੂੰ ਨਾ ਤੋੜ ਦੇਵੇ। ਅਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੀਏ, ਖੁਸ਼ ਰਹੀਏ, ਆਨੰਦ ਵਿੱਚ ਰਹੀਏ, ਤੰਦਰੁਸਤ ਰਹੀਏ। ਤਾਂ ਫਿਰ ਆਓ ਜੀ, ਅੱਜ ਦੀ ਵੀਡੀਓ ਦੇ ਰਾਹੀਂ ਆਪਾਂ ਉਹਨਾਂ ਗੱਲਾਂ ਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਵਾਲੇ ਹਾਂ ਜੀ, ਜੋ ਸਾਡੇ ਜੀਵਨ ਨੂੰ ਸੋਹਣਾ ਬਣਾਉਂਦੇ ਹਨ, ਸਾਡੇ ਜੀਵਨ ਨੂੰ ਸੁਚੱਜਾ ਬਣਾਉਂਦੇ ਹਨ, ਸਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਦੇ ਹਨ, ਤੰਦਰੁਸਤ ਤੇ ਨਰੋਆ ਰੱਖਣਗੇ। ਸਭ ਤੋਂ ਪਹਿਲਾ ਨਿਯਮ ਸਵੇਰੇ ਜਲਦੀ ਉੱਠਣ ਦਾ, ਹਰ ਰੋਜ਼ ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋ ਤੇ ਉੱਠ ਕੇ ਸਭ ਤੋਂ ਪਹਿਲਾਂ ਪਰਮ ਪਿਤਾ ਜੀ ਪਰਮਾਤਮਾ ਜੀ ਦਾ ਨਾਮ ਲਓ, ਗੁਰਬਾਣੀ ਦਾ ਪਾਠ ਕਰੋ। ਕੁਝ ਸਮਾਂ ਬੈਠ ਕੇ ਤੁਸੀਂ ਕੀਰਤਨ ਜ਼ਰੂਰ ਸੁਣਨਾ ਹੈ, ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰਦੇ ਹਾਂ, ਉਹਨਾਂ ਦੀ ਭਜਨ ਬੰਦਗੀ ਤੋਂ ਕਰਦੇ ਹਾਂ, ਤਾਂ ਕੋਈ ਵੀ ਮਨੁੱਖ ਕਿਸੇ ਵੀ ਧਰਮ ਵਿੱਚ ਹੋਵੇ, ਜੇਕਰ ਉਹ ਆਪਣੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਦਾ ਹੈ, ਤਾਂ ਮੰਨੋ ਕਿ ਇੱਕ ਪਾਵਰ, ਇੱਕ ਊਰਜਾ, ਐਨਰਜੀ ਉਸ ਨੂੰ ਮਿਲ ਜਾਂਦੀ ਹੈ। ਉਸ ਇਨਸਾਨ ਨੂੰ ਪੂਰਾ ਹੀ ਦਿਨ ਉਹਦੇ ਨਾਲ ਕੰਮ ਕਰਦੀ ਹੈ ਉਹ ਐਨਰਜੀ, ਕਿਉਂਕਿ ਸਾਧ ਸੰਗਤ ਜੀ, ਗੁਰੂ ਦਾ ਗਿਆਨ ਤੇ ਸਾਡੇ ਮਨ ਨੂੰ ਮਜ਼ਬੂਤ ਬਣਾਉਂਦਾ ਹੈ, ਸਾਡੇ ਮਨ ਨੂੰ ਤਕੜਾ ਕਰ ਦਿੰਦਾ ਹੈ, ਸਾਡੇ ਮਨ ਨੂੰ ਹਮੇਸ਼ਾ ਸ਼ਾਂਤ ਰੱਖਦਾ ਹੈ। ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਹਰ ਇੱਕ ਕੰਮ ਨੂੰ ਸਫਲਤਾਪੂਰਵਕ ਕਰਨ ਦੇ ਲਈ ਸਾਡਾ ਤਨ ਤੇ ਮਨ ਦੋਵੇਂ ਹੀ ਤੰਦਰੁਸਤ ਤੇ ਨਰੋਏ ਹੋਣੇ ਚਾਹੀਦੇ ਹਨ। ਸਾਡੇ ਮਨ ਦਾ ਸ਼ਾਂਤ ਹੋਣਾ ਬੜਾ ਜ਼ਰੂਰੀ ਹੈ। ਸਾਡਾ ਮਨ ਜਿੰਨਾ ਹੀ ਸ਼ਾਂਤ ਰਹਿੰਦਾ ਹੈ, ਓਨਾ ਹੀ ਇਹ ਸਾਡੇ ਲਈ ਸਹੀ ਫੈਸਲੇ ਕਰਦਾ ਹੈ। ਪਰਮਾਤਮਾ ਦਾ ਨਾਮ ਸਾਡੇ ਮਨ ਦੀ ਸ਼ਾਂਤੀ ਨੂੰ ਪ੍ਰਦਾਨ ਕਰਦਾ ਹੈ, ਸਾਡੇ ਮਨ ਨੂੰ ਤਾਕਤ ਦਿੰਦਾ ਹੈ। ਇਸ ਕਰਕੇ ਸਵੇਰੇ ਸਵੇਰ ਪਰਮਾਤਮਾ ਦਾ ਨਾਮ ਜਪਣਾ ਬੜਾ ਜ਼ਰੂਰੀ ਹੈ। ਉਸ ਤੋਂ ਬਾਅਦ ਕੁਝ ਸਮਾਂ ਆਪਣੇ ਸਰੀਰ ਨੂੰ ਵੀ ਜ਼ਰੂਰ ਦੇਣਾ ਚਾਹੀਦਾ ਹੈ। ਸੈਰ ਕਰ ਲਓ, ਤੁਸੀਂ ਕਸਰਤ ਕਰ ਲਓ, ਇਹਦੇ ਨਾਲ ਸਰੀਰ ਤੰਦਰੁਸਤ ਤੇ ਨਰੋਆ ਰਹੇਗਾ। ਉਸ ਤੋਂ ਬਾਅਦ ਤੀਸਰਾ ਨਿਯਮ ਕਿ ਸਾਡੇ ਹਿੱਸੇ ਦੇ ਜੋ ਵੀ ਕੰਮ ਹਨ, ਜੋ ਵੀ ਜ਼ਿੰਮੇਵਾਰੀਆਂ ਹਨ, ਉਹਨਾਂ ਜ਼ਿੰਮੇਵਾਰੀਆਂ ਨੂੰ ਤੁਸੀਂ ਉਹਨਾਂ ਕੰਮਾਂ ਨੂੰ ਕਿਸੇ ਦੇ ਹਿੱਸੇ ਤੇ ਪੂਰੇ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਨਿਭਾਉਣਾ ਹੈ ਤੇ ਪੂਰੇ ਚਾਅ ਦੇ ਨਾਲ ਹਰ ਕੰਮ ਨੂੰ ਨਿਪਟਾਉਣਾ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਆਪਾਂ ਆਪਣੇ ਹਿੱਸੇ ਦੇ ਕੰਮਾਂ ਨੂੰ ਸਹੀ ਸਮੇਂ ਤੇ ਪੂਰਾ ਕਰ ਦਿੰਦੇ ਹਾਂ, ਸਾਡੇ ਮਨ ਨੂੰ ਫਿਰ ਸੰਤੁਸ਼ਟੀ ਮਿਲ ਜਾਂਦੀ ਹੈ। ਪਰ ਜਦੋਂ ਅਸੀਂ ਆਪਣੇ ਅੱਜ ਦੇ ਕੰਮ ਨੂੰ ਕੱਲ੍ਹ ਤੇ ਟਾਲ ਦਿੰਦੇ ਹਾਂ ਜਾਂ ਪਰਸੋਂ ਤੇ ਟਾਲਦੇ ਹਾਂ, ਤੇ ਇਸ ਤਰ੍ਹਾਂ ਸਾਡੇ ਕੰਮਾਂ ਕਾਰਾਂ ਦਾ ਬੋਝ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਉਹੀ ਕੰਮ ਜਿਹੜੇ ਅਸੀਂ ਆਸਾਨੀ ਨਾਲ ਕਰ ਸਕਦੇ ਸੀ, ਉਹ ਸਾਨੂੰ ਬੋਝ ਲੱਗਣੇ ਸ਼ੁਰੂ ਹੋ ਜਾਂਦੇ ਹਨ। ਜਦੋਂ ਇਸ ਤਰ੍ਹਾਂ ਕੰਮਾਂ ਕਾਰਾਂ ਦਾ ਬੋਝ ਸਿਰ ਤੇ ਹੁੰਦਾ ਹੈ, ਫਿਰ ਜ਼ਿੰਦਗੀ ਹੀ ਬੋਝ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਇਸ ਕਰਕੇ ਆਪਣੇ ਹਰ ਇੱਕ ਕੰਮ ਨੂੰ ਪੂਰੇ ਚਾਅ ਤੇ ਉਤਸ਼ਾਹ ਨਾਲ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜਾ ਸਾਡੇ ਹਿੱਸੇ ਦਾ ਕੰਮ ਉਹ ਸਾਨੂੰ ਹੀ ਕਰਨਾ ਪੈਣਾ ਹੈ। ਤਾਂ ਜਿੰਨਾ ਹੀ ਅਸੀਂ ਖੁਸ਼ੀ-ਖੁਸ਼ੀ ਕਰਾਂਗੇ, ਚਾਅ ਨਾਲ ਕਰਾਂਗੇ, ਓਨਾ ਹੀ ਉਹ ਕੰਮ ਕਰਨਾ ਸਾਨੂੰ ਸੌਖਾ ਲੱਗਣਾ ਸ਼ੁਰੂ ਹੋ ਜਾਵੇਗਾ ਤੇ ਉਸ ਵਿੱਚ ਕੰਮ ਵਿੱਚ ਕੀਤੀ ਹੋਈ ਬਰਕਤ ਵੀ ਫਿਰ ਹਾਸਿਲ ਹੋ ਜਾਵੇਗੀ। ਉਸ ਤੋਂ ਬਾਅਦ ਸਾਨੂੰ ਰਾਤ ਸੌਣ ਤੋਂ ਪਹਿਲਾਂ ਆਪਣੇ ਪੂਰੇ ਦਿਨ ਦਾ ਹਿਸਾਬ ਕਿਤਾਬ ਆਪਣੇ ਆਪ ਤੋਂ ਹੀ ਮੰਗਣਾ ਚਾਹੀਦਾ ਹੈ। ਆਪਣੇ ਆਪ ਨੂੰ ਹੀ ਅੱਜ ਪੂਰੇ ਦਿਨ ਵਿੱਚ ਕੀ ਅਸੀਂ ਕਿਹੜਾ ਕੰਮ ਕੀਤਾ, ਕਿਉਂਕਿ ਜਦੋਂ ਆਪਾਂ ਹਰ ਰੋਜ਼ ਆਪਣੇ ਆਪ ਤੋਂ ਆਪਣੇ ਹੀ ਸਮੇਂ ਦਾ ਹਿਸਾਬ ਕਿਤਾਬ ਮੰਗਦੇ ਹਾਂ, ਫਿਰ ਅਸੀਂ ਆਪਣੇ ਕੀਮਤੀ ਸਮੇਂ ਦੀ ਬਰਬਾਦੀ ਕਰਨ ਤੋਂ ਬਚ ਜਾਂਦੇ ਹਾਂ। ਜਿਵੇਂ ਕਈ ਵਾਰ ਨਾ ਜਾਣੇ ਅਣਜਾਣੇ ਵਿੱਚ ਅਸੀਂ ਆਪਣੇ ਇਹ ਕੀਮਤੀ ਸਮੇਂ ਨੂੰ ਫਾਲਤੂ ਦੀਆਂ ਗੱਲਾਂ ਦੇ ਕੰਮਾਂ ਤੋਂ ਬਰਬਾਦ ਕਰ ਬੈਠਦੇ ਹਾਂ। ਇਸ ਕਰਕੇ ਹਰ ਰੋਜ਼ ਆਪਣੇ ਆਪ ਤੋਂ ਸਦਾ ਆਪਣੇ ਕੰਮ ਦਾ ਤੇ ਸਮੇਂ ਦਾ ਹਿਸਾਬ ਮੰਗਿਆ ਕਰੋ ਕਿ ਮਨਾ ਦੱਸ, ਤੂੰ ਸਵੇਰ ਤੋਂ ਸ਼ਾਮ ਤੱਕ ਕਿੰਨੀ ਵਾਰ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਿਆ ਹੈ, ਕਿੰਨਾ ਸਮਾਂ ਤੂੰ ਆਪਣੀ ਸਿਹਤ ਨੂੰ ਦਿੱਤਾ ਹੈ, ਕਿੰਨਾ ਸਮਾਂ ਤੂੰ ਆਪਣੀ ਮਿਥੀ ਹੋਈ ਮੰਜ਼ਿਲ ਨੂੰ ਪ੍ਰਾਪਤ ਕਰਨ ਲਈ ਲਾਇਆ ਹੈ, ਕਿੰਨਾ ਸਮਾਂ ਤੂੰ ਟੀਵੀ ਵੇਖਿਆ ਹੈ, ਕਿੰਨਾ ਸਮਾਂ ਤੂੰ ਮੋਬਾਈਲ ਚਲਾਇਆ ਹੈ, ਕਿੰਨਾ ਸਮਾਂ ਤੂੰ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਹਨ। ਜਦੋਂ ਹਰ ਰੋਜ਼ ਆਪਾਂ ਇਹ ਸਮੇਂ ਦਾ ਹਿਸਾਬ ਕਿਤਾਬ ਰੱਖਣਾ ਸ਼ੁਰੂ ਕਰ ਦੇਵਾਂਗੇ ਤਾਂ ਆਪਣੇ ਸਮੇਂ ਦੀ ਸਹੀ ਵਰਤੋਂ ਹੋਣੀ ਸ਼ੁਰੂ ਹੋ ਜਾਵੇਗੀ। ਜਿਸ ਵੀ ਚੀਜ਼ ਦੇ ਉੱਤੇ ਅਸੀਂ ਜ਼ਿਆਦਾ ਸਮਾਂ ਲਗਾਉਂਦੇ ਹਾਂ, ਉਸ ਚੀਜ਼ ਵਿੱਚ ਸਾਡਾ ਵਾਧਾ ਹੁੰਦਾ ਹੈ ਤੇ ਜਿਹਨੂੰ ਸਮਾਂ ਅਸੀਂ ਘੱਟ ਦਿੰਦੇ ਹਾਂ, ਉਹਦੇ ਵਿੱਚ ਸਾਨੂੰ ਘਾਟਾ ਹੀ ਪੈਂਦਾ ਹੈ। ਫਿਰ ਆਪਾਂ ਵੇਖਣਾ ਹੈ ਕਿ ਫਾਲਤੂ ਦੇ ਕੰਮਾਂ ਵਿੱਚ ਅਸੀਂ ਸਮਾਂ ਤਾਂ ਨਹੀਂ ਬਰਬਾਦ ਕਰ ਰਹੇ। ਇਸ ਗੱਲ ਦਾ ਫਿਰ ਖਾਸ ਧਿਆਨ ਰੱਖ ਲੈਣਾ ਹੈ ਤੇ ਹਿਸਾਬ ਕਿਤਾਬ ਆਪਣੇ ਤੋਂ ਜ਼ਰੂਰ ਮੰਗਣਾ ਹੈ। ਕਾਪੀ ਦੇ ਉੱਤੇ ਪੈਨ ਨਾਲ ਲਿਖਣਾ ਸ਼ੁਰੂ ਕਰ ਦਿਓ। ਵੇਖਣਾ ਕਿ ਕੁਝ ਹੀ ਦਿਨਾਂ ਵਿੱਚ ਆਪਣੇ ਆਪ ਵਿੱਚ ਤੁਸੀਂ ਬਦਲਾਵ ਹੁੰਦਾ ਮਹਿਸੂਸ ਕਰੋਗੇ। ਆਪਣੇ ਹਰ ਇੱਕ ਕੰਮ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿਓ। ਰਾਤ ਨੂੰ ਸੌਣ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਜੀ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸ਼ੁਕਰਾਨਾ ਕਰਕੇ ਸਾਡੇ ਮਨ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਦੂਰ ਹੁੰਦੀਆਂ ਹਨ। ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ। ਰਾਤ ਨੂੰ ਸੌਣ ਵੇਲੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਬੜਾ ਜ਼ਰੂਰੀ ਹੈ। ਜੇ ਮਨ ਦੇ ਉੱਤੇ ਕੋਈ ਬੋਝ, ਕੋਈ ਚਿੰਤਾ ਹੋਵੇ ਤਾਂ ਉਹਨੂੰ ਲਾਹ ਕੇ ਸੌਂ ਜਾਵੋ, ਕਿਉਂਕਿ ਸੌਣ ਤੋਂ ਪਹਿਲਾਂ ਜੋ ਚੀਜ਼ ਅਸੀਂ ਸੋਚਦੇ ਜਾਂ ਸੁਣਦੇ ਹਾਂ, ਦੇਖਦੇ ਦੇਖਦੇ ਸੌਂ ਜਾਂਦੇ ਹਾਂ, ਉਹੀ ਚੀਜ਼ਾਂ ਫਿਰ ਪੂਰੀ ਰਾਤ ਸਾਡੇ ਮਨ 'ਤੇ ਪ੍ਰਭਾਵ ਪਾਉਂਦੀਆਂ ਹਨ। ਉਹ ਗੱਲਾਂ ਸਾਡੇ ਮਨ ਵਿੱਚ ਚੱਲਦੀਆਂ ਰਹਿੰਦੀਆਂ ਹਨ ਅਤੇ ਫਿਰ ਸੁਪਨੇ ਦੇ ਰੂਪ ਵਿੱਚ ਕਈ ਕੁਝ ਬਣ ਜਾਂਦਾ ਹੈ। ਜੋ ਚੀਜ਼ਾਂ ਸਾਡੇ ਮਨ ਵਿੱਚ ਜ਼ਿਆਦਾ ਸਮੇਂ ਤੱਕ ਰਹਿੰਦੀਆਂ ਹਨ, ਸਾਡਾ ਮਨ ਦੇ ਉਸੇ ਹਿਸਾਬ 'ਤੇ ਸੋਚਣਾ ਸ਼ੁਰੂ ਕਰ ਦਿੰਦਾ ਹੈ।
ਜੇ ਹਰ ਵੇਲੇ ਚਿੰਤਾ ਬੋਝ ਮਨ ਵਿੱਚ ਰੱਖਾਂਗੇ ਤਾਂ ਚਿੰਤਾਵਾਂ ਪਰੇਸ਼ਾਨੀਆਂ ਹੋਰ ਵੱਧ ਜਾਣਗੀਆਂ, ਪਰ ਜੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਾਂਗੇ ਤਾਂ ਸਾਡੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ। ਇਸ ਲਈ ਆਪਣੇ ਮਨ ਨੂੰ ਚੰਗੀ ਜਾਣਕਾਰੀ ਦੇ ਨਾਲ ਭਰ ਕੇ ਰੱਖੋ, ਮਨ ਨੂੰ ਗੁਰੂ ਦੇ ਗਿਆਨ ਨਾਲ ਜੋੜ ਕੇ ਰੱਖੋ। ਇਹ ਕੰਮ ਹਰ ਰੋਜ਼ ਕਰੋ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਚੇਤ ਮਹੀਨੇ ਦੀ ਸੰਗਰਾਂਦ ਆਉਣ ਵਾਲੀ ਹੈ, ਭਾਵ ਕਿ ਨਵਾਂ ਵਰਾ ਸ਼ੁਰੂ ਹੋ ਜਾਵੇਗਾ। ਜਦੋਂ ਇਹ ਤੁਹਾਡੇ ਕੋਲ ਵੀਡੀਓ ਆ ਚੁੱਕੀ ਹੈ ਤਾਂ ਤੁਸੀਂ ਇਸ ਕੰਮ ਦੀ ਸ਼ੁਰੂਆਤ ਉਸੇ ਸਮੇਂ ਤੋਂ ਹੀ ਕਰ ਦੇਣੀ ਹੈ। ਕੱਲ੍ਹ ਤੋਂ ਹੀ ਆਪਣੀ ਜ਼ਿੰਦਗੀ ਵਿੱਚ ਇਸ ਨਿਯਮ ਨੂੰ ਪੱਕਾ ਕਰ ਲੈਣਾ ਹੈ। ਇੱਕ ਮਹੀਨਾ ਜਾਂ ਸੰਗਰਾਂਦ ਤੱਕ ਹੀ ਤੁਸੀਂ ਇਸ ਤਰੀਕੇ ਨਾਲ ਦਿਨ ਬਿਤਾ ਕੇ ਵੇਖ ਲਿਓ ਤੇ ਵੇਖਣਾ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਕਿਵੇਂ ਹੋਣੀ ਸ਼ੁਰੂ ਹੋ ਜਾਵੇਗੀ। ਫਿਰ ਆਪਣੇ ਗੁਰੂ ਦਾ ਗਿਆਨ ਹਰ ਰੋਜ਼ ਵੰਡਣਾ ਵੀ ਸ਼ੁਰੂ ਕਰ ਦਿਓ, ਇਸ਼ਨਾਨ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਮੌਸਮ ਵਿੱਚ ਬਹੁਤ ਫਰਕ ਪੈ ਚੁੱਕਾ ਹੈ। ਹੁਣ ਤਾਂ ਕੋਈ ਵੀ ਬਹਾਨਾ ਨਹੀਂ ਹੋਵੇਗਾ। ਹਰ ਰੋਜ਼ ਇਸ਼ਨਾਨ ਕਰਕੇ ਗੁਰਬਾਣੀ ਦਾ ਜਾਪ ਕਰੋ, ਕੀਰਤਨ ਸੁਣੋ, ਤੁਹਾਡੇ ਮਨ ਨੂੰ ਹੀ ਆਨੰਦ ਮਿਲਣਾ ਸ਼ੁਰੂ ਹੋ ਜਾਵੇਗਾ, ਬੜੀ ਹੀ ਸ਼ਾਂਤੀ ਤੇ ਸਕੂਨ ਮਿਲ ਜਾਵੇਗਾ। ਤੇ ਰਾਤ ਨੂੰ ਹਿਸਾਬ ਕਿਤਾਬ ਵਾਲਾ ਕੰਮ ਵੀ ਜ਼ਰੂਰ ਕਰ ਲੈਣਾ ਹੈ ਕਿ ਅੱਜ ਮੈਂ ਪੂਰੇ ਦਿਨ ਵਿੱਚ ਕਿਧਰੇ ਕੋਈ ਗਲਤੀ ਤਾਂ ਨਹੀਂ ਕੀਤੀ, ਕਿਸੇ ਦੀ ਕੋਈ ਨਿੰਦਿਆ ਚੁਗਲੀ ਤਾਂ ਨਹੀਂ ਕੀਤੀ, ਕਿਸੇ ਨੂੰ ਮਾੜਾ ਤਾਂ ਨਹੀਂ ਬੋਲਿਆ। ਆਪਣੇ ਮਨ ਦੇ ਵਿੱਚੋਂ ਹੀ ਪਰਮਾਤਮਾ ਦਾ ਧਿਆਨ ਧਰ ਕੇ ਮਾਫੀ ਮੰਗ ਲੈਣੀ ਹੈ, ਤਾਂ ਵੇਖਣਾ ਤੁਹਾਡਾ ਸਰੀਰ ਵੀ ਹੌਲਾ ਤੇ ਨਰੋਆ ਹੋ ਜਾਵੇਗਾ। ਤੁਹਾਡੇ ਕੰਮ ਧੰਦੇ ਜ਼ਿੰਮੇਵਾਰੀਆਂ ਨੂੰ ਵੀ ਤੁਸੀਂ ਖੁਸ਼ੀ-ਖੁਸ਼ੀ ਤੇ ਚਾਅ ਨਾਲ ਨਿਭਾ ਲਓਗੇ, ਕਿਉਂਕਿ ਤੁਸੀਂ ਬਹੁਤ ਸਮਾਂ ਪਹਿਲਾਂ ਉੱਠ ਚੁੱਕੇ ਹੋਵੋਗੇ ਤੇ ਆਪਣੇ ਸਾਰੇ ਹੀ ਕਾਰਜਾਂ ਨੂੰ ਸਫਲਤਾਪੂਰਵਕ ਪੂਰਿਆਂ ਕਰ ਲਓਗੇ। ਤੁਹਾਡੀ ਇੱਕ ਮਹੀਨੇ ਦੇ ਵਿੱਚ ਹੀ ਜੀਵਨ ਜਿਹੜਾ ਹੈ ਪਲਟੀ ਖਾ ਜਾਵੇਗਾ। ਤੁਹਾਡੀ ਸੋਚ, ਤੁਹਾਡੇ ਕੰਮ ਕਰਨ ਦਾ ਤਰੀਕਾ ਬਦਲ ਜਾਵੇਗਾ। ਤੁਹਾਨੂੰ ਹੁਣ ਔਖੇ ਕੰਮ ਵੀ ਸੌਖੇ ਲੱਗਣੇ ਸ਼ੁਰੂ ਹੋ ਜਾਣੇ ਹਨ। ਸਾਧ ਸੰਗਤ ਜੀ, ਸੋ ਤੁਸੀਂ ਇਹ ਨੌ ਕੰਮ ਕਰਨੇ ਸ਼ੁਰੂ ਕਰ ਦਿਓ, ਤੁਹਾਡੇ ਦਿਨ ਬਦਲ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।